जिम्मे के मान लो सिंह साहब ज्ञानी रणवीर सिंह जी जथेदार श्री अकाल तखत साहब जी ने श्री अकाल तखत साहब जी दिन परंपरावान तो तं -तं आप जाणू करवाया संस्था है जो मेरी पीढ़ी के मालक धन धन साहिब श्री गुरु हरगोबिंद साहिब सच्चे पातशाह ने आप अपना सम्मान किया ਸਰ ਸਮਾਜ ਵਧੀਆਂ ਹੁੰਦੀਆਂ ਨੇ ਸਰ ਸਮਾਜ ਚਲਾਉਣ ਵਾਲੀ ਜਨਤੀ ਵੱਡੀ ਸੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਮਹਿਸੂਸ ਕੀਤਾ ਉਸ ਵਕਤ ਜਦੋਂ ਗੁਰਦੁਆਰੇ ਮਹੰਤਾਂ ਦੇ ਕਬਜ਼ੇ ਦੇ ਵਿੱਚ ਸੀ ਕਿ ਇਹਨਾਂ ਗੁਰਦੁਆਰੇ ਸਰਬਾਨ ਦਾ ਪ੍ਰਬੰਧ ਖਾਲਸਾ ਪੰਥ ਆਪਣੀ ਹਥੋਂ ਚੁੱਕ ਲਵੇ ਅਰਜਤੋਲ ਸੈਦ ਸ਼ੁਰੂ ਕੀਤੀ ਸਰਵਾਨੀਆਂ ਜਿੱਦੀਆਂ ਸ਼ਹਾਦਤਾਂ ਦਿੱਤੀਆਂ ਜਿਵੇਂ ਖਾਲਸਾ ਪੰਥ ਨੇ ਗੁਰਦੁਆਰੇ ਆਜ਼ਾਦ ਕਰਾਏ ਉਥੇ ਸਿੱਖ ਪੰਥ ਨੂੰ ਧਾਰਮਿਕ ਤੌਰ ਤੇ ਮਜ਼ਬੂਤ ਕਰਨ ਦੇ ਨਾਲ ਨਾਲ ਰਾਸਿਕ ਤੌਰ ਤੇ ਮਜ਼ਬੂਤ ਕਰਨ ਦੇ ਲਈ ਇਸੇ ਹੀ ਫ਼ਸਿਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਕੀਤਾ ਗਿਆ ਜੇਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਲਾਗੂ ਕਰਾਉਣ ਲਈ ਇਸੇ ਹੀ ਫਸਿਲ ਤੋਂ ਇੱਕ ਚੈਨਲ ਦੀ ਸ੍ਰੀ ਅਕਾਲ ਤੰਗ ਸਹਿਬ ਜੀ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ ਕਿਸ ਲਈ ਕੀਤੀ ਤਾਂ ਕਿ ਸਿੱਖਾਂ ਦੀ ਰਾਸੀ ਸ਼ਕਤੀ ਲਈ ਹੈ ਉਹ ਇਕੱਠੇ ਰਹੇ ਮਜ਼ਬੂਤ ਰਹੇ 1947 ਦਾ ਵਾਕਿਆ ਪੰਜਾਬ ਕੰਢਿਆ ਗਿਆ ਪਰ ਉਸ ਵਕਤ ਦੇ ਨਕਾਮਾਂ ਨੇ ਖਾਲਸਾ ਪੰਥ ਨਾਲ ਕੋਈ ਵਾਦੇ ਕੀਤੇ ਉਹ ਵਾਦੇ ਵਫਾ ਨਹੀਂ ਹੋਏ ਖਾਲਸਾ ਪੰਥ ਨੇ ਉਹਨਾਂ ਵਾਦਿਆਂ ਨੂੰ ਪੂਰੇ ਕਰਵਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੋਰਚੇ ਲਾਏ ਕਦੇ ਧਾਰਮਿਕ ਜੁਟ ਮੋਰਚਾ ਲੱਗਿਆ ਕਦੇ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ ਉਨਾ ਮੋਰਚਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਅਥਾਹ ਜ਼ੁਲਮ ਸਹੇ ਜੇਲ੍ਹਾਂ ਕੱਟੀਆਂ ਪਰ ਕੇਂਦਰ ਸਰਕਾਰ ਦੇ ਕੰਨਾਂ ਤੇ ਜੂਨੀ ਸਰਕੇ ਔਰ ਆਖਰ 1978 ਦੇ ਵਿੱਚ ਜਦੋਂ ਉਸ ਮੌਕੇ ਪੰਜਾਬ ਦੀ ਧਰਤੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਉੱਤੇ ਸ਼ਹਿਰ ਦੇ ਉੱਤੇ ਪੰਦੇ ਹੋਏ ਏਰਾਵਾਦ ਨੇ 13 ਸਿੱਖਾਂ ਦੀ ਜਾਨ ਜਿਹੜੀ ਹੈ ਲੈ ਲਈ ਸਾਡੇ 13 ਸਿੱਖ ਜਿਹੜੇ ਆ ਸ਼ਹੀਦ ਹੋਏ। ਪਹਿਲਾਂ ਅੰਗਰੇਜ਼ਾਂ ਨੇ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦੇ ਲਈ ਪੰਜਾਬ ਦੇ ਵਿੱਚ ਏਰਾਵਾਦ ਨੂੰ ਉਭਾਰਿਆ ਸਫਾਕਤ ਕੀਤਾ। ਉਸੇ ਨੀਤੀ ਦੇ ਉੱਤੇ ਚੱਲਦੇ ਆ ਕੇਂਦਰ ਸਰਕਾਰ ਦੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੇ ਤੇਰਾ ਬਾਹਰ ਤੋਂ ਪੰਜਾਬ ਦੀ ਤਰਕੀ ਦੇ ਉੱਤੇ ਪਰਫੁੱਲਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਫਰਜਤੋਂ ਤੇਰਾ ਸਿੰਘ ਬਸਾਤੀ ਵਾਲੇ ਦਿਨ ਸ੍ਰੀ ਅਮਰਸਰ ਸਾਹਿਬ ਦੀ ਤਰਕੀ ਦੇ ਉੱਤੇ ਗੋਲੀਆਂ ਨਾਲ ਭੁੱਲੇ ਗਏ। ਉਹ ਸਮਕਤ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚੁਕੀ। ਸਾਂਗ ਸੰਗਤ ਦੀ ਪੰਥ ਮਜਬੂਰ ਹੋ ਗਿਆ ਹਥਿਆਰਬੰਦ ਸੰਘਰਸ਼ ਕਰਨ ਦੇ ਲਈ। ਹਥਿਆਰਬੰਦ ਸੰਘਰਸ਼ ਸ਼ੁਰੂ ਹੋਇਆ। ਉਹਨਾਂ ਨਤੀਜਾ ਕੀ ਨਿਕਲਿਆ ਸੀ ਸਾਰੇ ਜਾਨ ਦੇ ਸਤਸੰਗ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਇਆ ਗਿਆ ਇਥੇ ਬਸ ਨਹੀਂ ਜੋ ਜ਼ੁਲਮ ਦੀ ਹਨੇਰੀ ਝੁੱਲੀ ਉਸ ਹਨੇਰੀ ਨੂੰ ਬਹੁਤ ਵੱਡੀ ਪੱਦਰ ਦੇ ਉੱਤੇ ਸਿੱਖ ਪਰਿਵਾਰਾਂ ਸਿੱਖ ਨੌਜਵਾਨਾਂ ਨਹੀਂ ਸਿੱਖ ਪਰਿਵਾਰਾਂ ਨੂੰ ਜਿਹੜਾ ਸੀ ਉਹ ਨਿਕਲਿਆ ਸਿੱਖ ਨੌਜਵਾਨ ਬਜ਼ੁਰਗਾਂ ਇਸ ਤਰ੍ਹਾਂ ਬੱਚੇ ਉਸ ਤੌਰ ਦੇ ਵਿੱਚ ਪੁਲਿਸ ਥਾਣਿਆਂ ਦੇ ਵਿੱਚ ਤਸ਼ੱਦਦ ਦੇ ਨਾਲ ਸ਼ਹੀਦ ਕੀਤੇ ਗਏ ਬਜ਼ੁਰਗਾਂ ਦੀਆਂ ਦਾੜ੍ਹੀਆਂ ਕੁੱਤੀਆਂ ਗਈਆਂ ਗੋਲੀਆਂ ਦੇ ਨਾਲ ਮਾਰ ਕੇ ਸਿੱਖਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਜਿਹੜਾ ਕਿੜਾ ਤਸ਼ੱਦਦ ਬਿਆਨ ਕਰੀਏ ਜਿਹੜਾ ਕੌਮ ਨੇ ਆਪਣੇ ਪਿੰਡਿਆਂ ਦੇ ਉੱਤੇ ਨਹੀਂ ਚੱਲਿਆ 8% 10% ਵੋਟਾਂ ਦੇ ਨਾਲ ਚੁਣੀ ਹੋਈ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਸੇਖਾਨੋਂ ਖਤਮ ਕਰਨ ਦਾ ਵੀਰਾ ਚੁੱਕਿਆ ਬੜੇ ਜ਼ੁਲਮ ਕੀਤੇ ਔਰ ਉਹ ਜ਼ੁਲਮ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਦ ਨਾਲ ਪੜੇ ਜਾ ਸਕਦੇ ਪਤਾ ਨਹੀਂ ਕਿੰਨੇ ਪਿੰਡਿਆਂ ਦੇ ਉੱਤੇ जखਮਾਂ ਨੂੰ ਚੂਰ ਕੇ ਦੂਣ ਪਾਇਆ ਗਿਆ ਕਿੰਨੇ ਛੋਟੇ ਛੋਟੇ ਬੱਚਿਆਂ ਨੂੰ ਬਰਫ਼ ਵਾਲੀਆਂ ਸੈਲੀਆਂ ਤੇ ਲਟਾਇਆ ਗਿਆ ਕਿੰਨਾਂ ਔਰਤਾਂ ਨੂੰ ਬੇਪਰਵਾਹ ਕੀਤਾ ਗਿਆ ਕਿੰਨੇ ਨੌਜਵਾਨਾਂ ਨੂੰ ਦਰਿਆਵਾਂ ਦੇ ਝੱਲਾਂ ਦੇ ਵਿੱਚ ਜਾ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ ਦਿੱਤਾ ਗਿਆ ਪੰਥ ਨੂੰ ਉਮੀਦ ਸੀ ਆਪਣੀ ਰਾਸ ਸੀ ਕਮਾਤ ਸ਼੍ਰੋਮਣੀ ਅਕਾਲੀ ਦਲ ਤੋਂ। ਔਰ ਪੰਥ ਨੇ 1997 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ। ਸਾਧ ਸੰਗਤ ਦੀ ਅਮੀਤ ਸਿੰਘ ਇਹ ਇਹ ਸਰਕਾਰ ਜਿਹੜੇ ਜਥਮੇ ਦਿੱਤੇ ਨੇ ਪਿਛਲੀਆਂ ਸਰਕਾਰਾਂ ਨੇ ਕਾਂਗਰਸ ਸਰਕਾਰ ਨੇ ਉਹਨਾਂ ਜਥਮਾਂ ਦੀ ਪਰਭਾਈ ਨਹੀਂ ਹੋ ਸਕਦੀ। ਪਰ ਘਟੋ ਘਟ ਮੱਲਮ ਲਾਉਣ ਦਾ ਕੰਮ ਜ਼ਰੂਰ ਕਰੋਗੇ। ਪਰ ਮੱਲਮ ਲਾਉਣ ਦਾ ਕੰਮ ਨਹੀਂ ਕੀਤਾ ਗਿਆ। ਬਲਕਿ ਸਿੱਖ ਹਿਰਦਿਆਂ ਦੇ ਉੱਤੇ ਹੋਏ ਜਖਮਾਂ ਨੂੰ ਉਂਗਲਾਂ ਪਾ ਕੇ ਜਿਹੜਾ ਗਰੁੰਧ ਰਿਆ ਗਿਆ ਬਹੁਤ ਵੱਡਾ ਜਣਾਸੀ ਉਸ ਵੇਲੇ ਦੇ ਪੁਲਿਸ ਅਫਸਰ ਜਿਨ੍ਹਾਂ ਨੇ ਜ਼ੁਲਮ ਕਮਾਇਆ ਤ੍ਰੋਹ ਕਮਾਇਆ ਤਸ਼ੱਦਦ ਕੀਤਾ ਅਕਾਲੀ ਸਰਕਾਰ ਬਣਨ ਦੇ ਉੱਤੇ ਉਹਨਾਂ ਨੂੰ ਤਰਕੀਆਂ ਦਿੱਤੀਆਂ ਗਈਆਂ ਇਹ ਗਲਤੀ ਨਹੀਂ ਸੀ ਗੁਰਾਂ ਦੀ ਸੀ 25000 ਅਣਪਛਾਤੀਆਂ ਲਾਸ਼ਾਂ ਕਹਿ ਕੇ ਸਿਵਿਆਂ ਦੇ ਵਿੱਚ ਸਾਰ ਦਿੱਤਾ ਗਿਆ ਪਰ ਇਹਨਾਂ ਅਣਪਛਾਤੀਆਂ ਲਾਸ਼ਾਂ ਨੂੰ ਨਿਸ਼ਾਨਦੇਹੀ ਕਰਨ ਵਾਲਾ ਭਾਈ ਖਾਲੜਾ ਜਿਹੜਾ ਹੈ ਉਹ ਖਤਮ ਕਰ ਦਿੱਤਾ ਗਿਆ। ਔਰ ਕੋਈ ਜਾਂਚ ਕਮਿਸ਼ਨ ਬਣਾ ਕੇ ਟੱਟੋ ਘਟੂ 25000 ਅਨੁਪਛਾਤੀਆਂ ਦੇ ਨਾਂ ਜਿਹੜੇ ਆ ਉਹ ਨਸ਼ਰ ਕਰਨ ਦੀ ਕੋਸ਼ਿਸ਼ ਲਈ ਕੀਤੀ ਗਈ। ਘੱਟੋ ਘੱਟ ਉਹਨਾਂ ਦੇ ਪਰਿਵਾਰ ਉਹਨਾਂ ਦੇ ਭੋਗ ਦਾ ਪਾਲਣ ਨਹੀਂ। ਪਤਾ ਹੀ ਨਹੀਂ ਲੱਗਿਆ। ਭੋਗ ਦਾ ਪੈਗੰਮ ਦੇ ਉਹਨਾਂ ਦੇ ਜੇ ਅਸੀਂ ਜਾਂਚ ਕਰਵਾਉਂਦੇ ਕਮਿਸ਼ਨ ਬਣਾਉਂਦੇ ਤੇ ਵੱਡੀਆਂ ਗਲਤੀਆਂ। ਸਾਹ ਸੰਗਤ ਜੀ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਉੱਤੇ ਜਿਸ ਡੇਰਾਬਾਦ ਦੇ ਬੀਜ ਪੀਜੇ ਗਏ ਉਹਨੂੰ ਜੇ ਬਿਲਕੁਲ ਖਤਮ ਨਹੀਂ ਕੀਤਾ ਜਾ ਸਕਦਾ ਸੀ ਤਾਂ ਆਕਾਦੀ ਸਰਕਾਰ ਵੇਲੇ ਉਹਨੂੰ ਬੇਅਸਰ ਜ਼ਰੂਰ ਕੀਤਾ ਜਾ ਸਕਦਾ ਸੀ ਸਰਕਾਰ ਕੋਲੇ ਪਾਵਰਾਂ ਬਹੁਤ ਹੋਣਗੇ ਉਹਨੂੰ ਬੇਅਸਰ ਜ਼ਰੂਰ ਕੀਤਾ ਜਾ ਸਕਦਾ ਸੀ ਪਰ ਅਜੇ ਹਾਲੀ ਹੋਇਆ ਡੇਰਾਬਾਦ ਦੇ ਨਾਲ ਲੜਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਸਾਡੇ ਫੇਰ ਸਿੱਖਾਂ ਨੇ ਸ਼ਹੀਦੀ ਦਿੱਤੀ ਇੱਕ ਗੁਰਦਾਸਪੁਰ ਦੇ ਵਿੱਚ ਸ਼ਹੀਦੀ ਹੋਈ ਇੱਕ ਸਲਾਮ ਦੇ ਵਿੱਚ ਸ਼ਹੀਦੀ ਹੋਈ ਲੁਧਿਆਣੇ ਦੇ ਵਿੱਚ ਸ਼ਹੀਦੀ ਹੋਈ ਡੱਬ ਵਾਲੀ ਦੇ ਵਿੱਚ ਸ਼ਹੀਦੀ ਹੋਈ ਇਹ ਵੱਡੇ ਮੈਂ ਸਮਝਦਾ ਅਨਗੈਲਿਕਾ ਨਹੀਂ ਗੁਨਾਹ ਹੈ ਜਿਸ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ ਕਿਹੜੇ ਕਿਹੜੇ ਗੁਨਾਹ ਹੋਏ ਕਿਹੜੀਆਂ-ਕਿਹੜੀਆਂ ਗਲਤੀਆਂ ਹੋਈਆਂ ਇਹ ਦੱਸਣਾ ਮੇਰਾ ਘਰਨੀ ਮਾਨਜੋਗ ਸਿੰਘ ਸਾਹਿਬ ਗਿਆਨੀ ਰਘੂਰ ਸਿੰਘ ਕੀ ਨੇ ਕਿ ਆਖੀ ਨੂੰ ਜਾਣੂ ਕਰਵਾਉਣਗੇ ਪਰ ਮੈਂ ਇੱਕ ਗੱਲ ਸਾਫ਼ ਕਰ ਦਿਆਂ ਜਿਵੇਂ ਮੀਡੀਆ ਦੇ ਉੱਤੇ ਚਰਚਾਵਾਂ ਚੱਲਦੀਆਂ ਕਿ ਸ੍ਰੀ ਅਕਾਲ ਤਖਤ ਦਾ ਸਾਫ ਤੇ ਫੈਸਲਾ ਪਤਾ ਨਹੀਂ ਮਹੀਨੇ ਬਾਅਦ ਆਏਗਾ 2 ਮਹੀਨੇ ਬਾਅਦ ਆਏਗਾ 3 ਮਹੀਨੇ ਬਾਅਦ ਆਏਗਾ 4 ਮਹੀਨੇ ਬਾਅਦ ਆਏਗਾ ਜਿਸ ਦਿਨ ਤਲਬ ਕੀਤਾ ਗਿਆ ਉਹਦੇ ਦੋ ਵਾਰੀ ਬੁਲਾਇਆ ਜਾਊਗਾ ਤਿੰਨ ਵਾਰੀ ਬੁਲਾਇਆ ਜਾਊਗਾ ਚਾਰ ਵਾਰੀ ਬੁਲਾਇਆ ਜਾਊਗਾ ਮੈਂ ਸਪਸ਼ਟ ਕਰ ਦੇਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਕੋਈ ਨਿਆਵੀ ਕੋਰਟ ਵਾਂਗ ਕੋਰਟ ਨਹੀਂ ਹੈ ਜਿਵੇਂ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜ਼ਿੰਦਗੀਆਂ ਦੀਆਂ ਗਲਤੀਆਂ ਦੇ ਫੈਸਲੇ ਇੱਕ ਸਕਿੰਟ 'ਚ ਹੋ ਜਾਂਦੇ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਫੈਸਲੇ ਹੁੰਨਿਆਂ ਦੇਰ ਨਹੀਂ ਲੱਗਦੀ ਸ਼ਕਤ ਕੋਈ ਹੈ ਤੇ ਜਿਹੜਾ ਗੁਨਾਹਗਾਰ ਪੇਸ਼ ਹੋਇਆ ਉਹ ਨਮਾਨਾ ਸਿੱਖ ਹੋ ਕੇ ਪੇਸ਼ ਹੋਵੇ ਨਮਾਨੇ ਸਿੱਖ ਵਜੋਂ ਪੇਸ਼ ਹੋਵੇ ਔਰ ਇੱਥੇ ਆ ਕੇ ਜੋ ਹੋਇਆ ਉਹਨੂੰ ਤਮੋ ਮਨੋ ਮਾਨਸਿਕ ਰੂਪ ਦੇ ਵਿੱਚ ਸਮਝਾਰ ਕਰੇ ਕਿਉਂਕਿ ਦੁਨੀਆ ਦੇ ਵਿੱਚ ਝੂਠ ਝੂਠ ਬੋਲਣ ਵਾਲ ਨੂੰ ਮਾਲਦਾ ਪਰ ਧਾਰਮਿਕ ਸਥਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਥਾਨ ਦੇ ਉੱਤੇ ਬੋਲਿਆ ਝੂਠ ਇਸ ਕੋਲਾ ਤੇ ਵੀ ਭਾਵੇਂ ਪੈ ਜਾਂਦਾ ਇਸ ਕਰਕੇ ਝੂਠ ਜਿਹੜਾ ਬੋਲਣਾ ਇਸ ਸਥਾਨ ਦੇ ਉੱਤੇ ਬਿਲਕੁਲ ਜਿਹੜਾ ਹੈ ਉਹ ਨਹੀਂ ਚਾਹੀਦਾ ਸੱਚ ਦੱਸ ਲੈ ਜੋ ਹੋਇਆ ਇਹਦੇ ਕੋਈ ਫਾਂਸੀ ਨਾ ਤੱਕਤਾ ਨਹੀਂ ਆ ਵੀ ਫਾਂਸੀ ਲਟਕਾ ਦੇਣਾ ਇਸੇ ਕੋਈ ਜਿਹੜਾ ਲੜਕਾ ਆਇਆ ਜਾਣੇ ਜਿਹੇ ਕੇ ਚਰਚਾਵਾਂ ਚੱਲਦੀਆਂ ਨੇ ਪੀੜ੍ਹੀਆਂ ਦੇ ਵਿੱਚ ਇਸਰੀ ਅਕਾਲ ਤਖਤ ਸਾਹਿਬ ਦਾ ਮਹਾਨ ਅਸਥਾਨ ਇਹ ਬਖਸ਼ੰਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਤਸ਼ਾਹ ਦਾ ਬਖਸ਼ੰਦ ਦਰ ਹੈ ਪਰ ਇੰਕ ਸੱਚ ਬੋਲਣਾ ਜਿਹੜਾ ਬੜਾ ਚੋਰੀ ਨਹੀਂ ਵੀ ਸਪਸ਼ਟ ਕਰਦੇ ਹਾਂ ਈਮਾਨ ਜੋਗ ਸਿੰਘ ਸਾਹਿਬਾਨ ਦੇ ਲਈ ਫੈਸਲਾ ਕਰਨ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰਦੇ ਨੇ ਉਹਨਾਂ ਵੱਲੋਂ ਵੀ ਇਖਾ ਭਾਵ ਰੱਖਣਾ ਉਹਨਾਂ ਵੱਲੋਂ ਦੀ ਧੂੜ ਨੂੰ ਛਪਾਉਣਾ ਇਹ ਵੀ ਤ੍ਰਿਗੁਰੂ ਹਰਕੋਪਨ ਸਾਹਿਬ ਦੀ ਨਜ਼ਰ ਦੇ ਵਿੱਚ ਗੁਨਾਹ ਹੈ ਵਿਸ਼ੇਚਾ ਚਾਵਾ ਚੱਲੀਆਂ ਮਾਨਜੋਗ ਸਿੰਘ ਸਾਹਿਬ ਗਿਆਨੀ ਇਕਬੀਰ ਸਿੰਘ ਮਾਨਜੋਗ ਸਿੰਘ ਸਾਹਿਬ ਬਾਕੀ ਜਿਹੜੇ ਸਾਡੇ ਨਾਲ ਨੇ 800 ਤੋਂ ਮੇਰੇ ਬਾਅਦ ਇਹ ਵਿਦੇਸ਼ਾਂ ਦੇ ਵਿੱਚ ਇਹ ਤਨਖਾਹੇ ਸ਼੍ਰਮਣੀ ਆਕਾਲੀ ਦਲ ਦੇ ਆਗੂਆਂ ਦੇ ਨਾਲ ਮੁਲਾਕਾਤਾਂ ਕਰਦੇ ਰਹੇ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਆਪਾ ਮੰਡਲ ਦੇ ਵਿੱਚ ਸੁਪੈਮਾਨ ਸ੍ਰੀ ਅਕਾਲ ਤਖਤ ਸਾਹਿਬ ਤੇ श्री गुरु ग्रंथ साहब जी की अगवाई कह रहे हैं बिल्कुल झूठ पसारेटिव सरजा गया, है गया और यह भी स्पष्ट कर दी है मैं अपने साथी सिंह सरबाना गुरु पातशाह की हजूरी दसो फैसले किसी ने साढ़े से दबाव पाया किसी गैर अकाली पाली ने दबाव पाया और मेरे साहब मेरे साथी सिंह साहबान ने गुरु ग्रंथ साहब की हजूरी से कहा है कि किसी ने सा दबा नहीं पाई ਨਹੀਂ ਦਬਾਅ ਤੇ ਝੰਡਣਾ ਤੇ ਨਾਂ ਝੱਲਿਆ ਜਾ ਸਕਦਾ ਝੰਡਣਾ ਦਬਾਅ ਜਿਹੜਾ ਇਹ ਗੁਨਾਹ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਜਿਹੜਾ ਸੰਪਰਕ ਜੁਰੂਰ ਰਿਹਾ ਹੈ ਕਿਸੇ ਨੇ ਹਮਾਇਤ ਦੀ ਗੱਲ ਕੀਤੀ ਹੈ ਕਿਸੇ ਨੇ ਵਿਰੋਧ ਦੀ ਗੱਲ ਕੀਤੀ ਹੈ ਇਹ ਵੀ ਮੈਂ ਸਪਸ਼ਟ ਕਰ ਦਿਆਂ ਕਿ ਕੋਈ ਕਿਸੇ ਨੇ ਦਬਾ ਨਹੀਂ ਪਾਇਆ ਜੇ ਪਾਇਆ ਵੀ ਹੁੰਦਾ ਤੇ ਉਸ ਦਬਾਅ ਦੇ ਅਧੀਨ ਫੈਸਲਾ ਕਰਨਾ ਕਿ ਸਾਡੀਆਂ ਵੀ ਜਿਹੜਾ ਹੈ ਉਹ ਜੜਾ ਨੂੰ ਪਟੜ ਵਾਲਾ ਸਾਫਤ ਹੋ ਸਕਦਾ ਇਸ ਕਰਕੇ ਇੱਥੇ ਸੱਚ ਬੋਲਣ ਉਠ ਨਹੀਂ ਬੋਲਣਾ ਸੰਗਤ ਦੇ ਸਾਹਮਣੇ ਬੋਲਣਾ ਤੁਸੀਂ ਤੇਸ਼ ਹੋਏ ਹੋ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਗਿਆਨੀ ਰੰਘੀਰ ਸਿੰਘ ਗਿਆਨੀ ਸੁਲਤਾਉ ਸਿੰਘ ਜਾਂ ਬਾਕੀ ਸਿੰਘ ਸਹਬਾਨ ਦੇ ਅੱਗੇ ਪੇਸ਼ੀ ਹੋਏ ਤੁਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਮਹਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਏ ਹੋ ਗੁਰੂ ਦੇ ਸਨਮੁਖ ਪੇਸ਼ ਹੋਏ ਹੋ ਤੇ ਜਿਹੜੀ वार्तालाਪ ਡਾਇਲੋਗ ਹੁਣ ਉਹ ਸਾਡੇ ਨਾਲ ਨਹੀਂ ਹੋਣਾ ਤੁਹਾਡਾ ਗੁਰੂ ਨਾਲ ਹੋਣਾ ਤੁਸੀਂ ਗੁਰੂ ਨੂੰ ਸਮੋਹਨ ਕਰਕੇ ਗੱਲ ਕਰਨੀ ਹੈ ਜਿਹੜੀ ਕਰਨੀ ਹੈ ਜੋ ਪੁੱਛਿਆ ਜਾਣਾ ਹੈ ਗੁਰੂ ਨੂੰ ਸੰਬੋਧਨ ਕਰਕੇ ਕਹਿਣਾ ਕਿ ਇਹ ਸੱਚ ਹੈ ਜਾਂ ਝੂਠ ਹੈ ਜੇ ਝੂਠ ਹੈ ਤੇ ਬਿਲਕੁਲ ਝੂਠ ਹੈ ਇਹ ਉਹ ਮਹਾਨ ਤਖਤ ਹੈ ਇੱਥੇ ਕਿਸੇ ਨੂੰ ਗੁਨਾਹਗਾਰ ਜਾਂ ਦੇਹ ਗੁਨਾਹਗਾਰ ਸਾਬਤ ਕਰਨ ਦੇ ਲਈ ਕਿਸੇ ਸਬੂਤਾਂ ਦੀ ਲੋੜ ਨਹੀਂ ਹੈ ਦੁਨੀਆਂ ਦੀਆਂ ਅਦਾਲਤਾਂ ਚ ਚਲਦੀਆਂ ਨੇ ਅਪੀਲਾਂ ਦਲੀਲਾਂ ਸਬੂਤ ਪਰ ਸ੍ਰੀ ਅਕਾਲ ਤਖਤ ਸਰ ਸਾਹ ਤੇ ਨਾ ਦਲੀਲ ਨਾ ਅਪੀਲ ਨਾ ਸਬੂਤ ਇੱਥੇ ਤਾਂ ਜਿਹੜਾ ਪੇਸ਼ ਹੋਇਆ ਉਹਦੇ ਅੰਦਰ ਜਿਹੜਾ ਸੱਚ ਉਹਦੇ ਮੁਖ ਤੋਂ ਬਾਹਰ ਨਿਕਲਿਆ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰਦੇ ਉਹਦੇ ਆਧਾਰ ਤੇ ਫੈਸਲੇ ਬੁੜੇ ਆ ਮਹਾਂਜੋਤ ਸਿੰਘ ਸਾਹਿਬ ਕੈਨੀ ਰਣਜੀਤ ਸਿੰਘ ਜੀ ਨੂੰ ਬੇਨਤੀ ਕਰਨਾ ਕਿ ਉਹ ਆਉਣ ਤੇ ਆ ਕੇ ਜੋ ਵੀ ਪ੍ਰਕਿਰਿਆ ਜੋ ਵੀ ਸੁਣਾਈ ਹੈ ਮਰਾਦਾ ਮੁਤਾਬਕ ਕੋ ਕਰਨ ਦੀ ਜੇਰੀ ਹੈ ਉਹ ਖੇਚਲ ਕਰ